ਬਹੁਤ ਗਰਮੀ ਯਾਰ, ਪਾਣੀ ਪਿਆ ਦੇ ਮੰਨਤ।
ਕਿਉਂ, ਤੇਰੀਆਂ ਲੱਤਾਂ ਟੁੱਟੀਆਂ? ਆਪੇ ਜਾ ਕੇ ਫੜ ਲਾ।
ਭੈਣ ਨੀ ਮੇਰੀ, ਤੂੰ ਤੇ ਘਰ ਹੀ ਆ, ਮੈਂ ਬਾਹਰੋਂ ਆਇਆ, ਪਿਆ ਦੇ।
ਆਪੇ ਫੜ ਲਾ।
ਤੈਨੂੰ ਕੀ ਹੋ ਗਿਆ? ਬਾਹਰੋਂ ਆਇਆ, ਫੜਾ ਦੇ ਪਾਣੀ ਉਹਨੂੰ। ਏਦਾਂ ਪਹਿਲਾਂ ਤੇ ਤੂੰ ਕਦੀ ਬੋਲੀ ਨਹੀਂ, ਅੱਜ ਕੀ ਹੋਇਆ ਤੈਨੂੰ?
ਤੁਸੀਂ ਸਾਰੇ ਮੈਨੂੰ ਹੀ ਕਹਿੰਦੇ ਰਹਿੰਦੇ ਹੋ। ਜਿਹਨੇ ਮੈਨੂੰ ਬੁਲਾਣਾ ਬੁਲਾਓ, ਜਿਹਨੇ ਨਹੀਂ ਬੁਲਾਣਾ ਨਾ ਬੁਲਾਓ।
ਮੰਨਤ, ਹੈਲੋ।
ਕੀ ਹਾਲ ਹੈ ਦੀਦੀ? ਠੀਕ ਆ?
ਸਤਿ ਸ਼੍ਰੀ ਅਕਾਲ ਦੀਦੀ, ਠੀਕ ਹੋ?
ਆਇਆ ਹੋਇਆ।
ਹੋਰ ਕਿਵੇਂ ਆ?
ਬਸ ਯਾਰ ਵਧੀਆ, ਤੂੰ ਸੁਣਾ।
ਮੈਂ ਵੀ ਵਧੀਆ। ਕੀ ਹੋਇਆ, ਬੜਾ ਮੂੰਹ ਬਣਿਆ ਤੇਰਾ ਅੱਜ?
ਕੁਛ ਨਹੀਂ ਯਾਰ, ਉਦਾਂ ਹੀ ਵੈਸੇ ਹੀ। ਹੋਰ?
ਵੈਸੇ ਨਹੀਂ, ਕੋਈ ਤੇ ਗੱਲ ਹੋਈ ਆ। ਚੱਲ ਮੈਂ ਤੈਨੂੰ ਇੱਕ ਖੁਸ਼ਖਬਰੀ ਦੱਸਦੀ ਆ, ਕੱਲ ਅਸੀਂ ਟ੍ਰਿਪ ਤੇ ਜਾਂਦੇ ਆ, ਤੇ ਜਾਣਾ ਸਾਡੇ ਨਾਲ?
ਨਹੀਂ ਯਾਰ, ਮੇਰਾ ਨੀ ਜੀ ਕਰਦਾ, ਤੁਸੀਂ ਜਾਓ।
ਕਿਉਂ?
ਵੈਸੇ ਯਾਰ ਗਰਮੀ ਕਿੰਨੀ, ਮੇਰਾ ਵੈਸੇ ਜੀ ਨਹੀਂ ਕਰਦਾ।
ਗਰਮੀ ਨਹੀਂ, ਦੱਸ ਕੀ ਹੋਇਆ?
ਜਾਓ ਤੁਸੀਂ ਯਾਰ ਸਾਰੇ, ਮੈਨੂੰ ਕੁਛ ਨਹੀਂ ਹੋਇਆ।
ਅੱਛਾ ਚੱਲ ਠੀਕ ਆ, ਫਿਰ ਮੈਂ ਚੱਲਦੀ ਆ, ਬਾਏ।
ਬਾਏ।
ਮੰਨਤ, ਤੂੰ ਭਾਂਡੇ ਮਾਂਜ ਲੈ, ਮੈਂ ਰੋਟੀ ਬਣਾ ਲੈਣੀ ਜ਼ਰਾ।
ਯਾਰ ਮੰਮੀ ਆਪੇ ਧੋ ਲੋ, ਰੋਟੀ ਵੀ ਤੇ ਬਣਾਉਣ ਹੀ ਲੱਗੇ ਹੋ, ਨਾਲ ਭਾਂਡੇ ਵੀ ਧੋ ਲੋ।
ਕਰਾ ਦੇ ਥੋੜਾ, ਕੀ ਹੋ ਗਿਆ?
ਮੰਮੀ ਆਪੇ ਧੋ ਲੋ ਯਾਰ।
ਹੁਣ ਜ਼ਿਆਦਾ ਨਹੀਂ ਬੋਲਣ ਲੱਗ ਪਈ? ਇਹ ਪਹਿਲਾਂ ਤਾਂ ਇਤਨਾ ਬੋਲਦੀ ਨਹੀਂ ਸੀ। ਜਦੋਂ ਦੀਆਂ ਤੈਨੂੰ ਛੁੱਟੀਆਂ ਹੋਈਆਂ, ਜ਼ਿਆਦਾ ਤੂੰ ਸਿਰੇ ਚੜ੍ਹ ਗਈ। ਉਹਨੇ ਤੈਨੂੰ ਕੀ ਕਹਿ ਤਾ? ਇਹੋ ਹੀ ਕਿਹਾ ਨਾ ਕੰਮ ਕਰ ਲੈ। ਤੇਰੀ ਜ਼ਬਾਨ ਬੜੀ ਖੁੱਲਦੀ ਜਾਣ ਡਈ, ਮੈਂ ਤੈਨੂੰ ਦੱਸਾਂ। ਮੈਂ ਸਿੱਧਾ ਕਰ ਦੂੰਗਾ, ਮੈਂ ਤੈਨੂੰ ਦੱਸਦਾ।
ਚਾਚਾ ਜੀ, ਇੱਕ ਮਿੰਟ ਤੁਸੀਂ ਰਹਿਣ ਤੋਂ, ਮੈਂ ਗੱਲ ਕਰਦੀ ਹਾਂ ਇਹਦੇ ਨਾਲ। ਕੀ ਹੋਇਆ ਤੈਨੂੰ? ਪਹਿਲਾਂ ਤੇ ਤੂੰ ਏਦਾਂ ਬੋਲਦੀ ਨਹੀਂ ਸੀ ਕਿਸੇ ਨਾਲ।
ਕੁਛ ਨਹੀਂ ਦੀਦੀ, ਤੁਹਾਨੂੰ ਪਤਾ ਵਾ ਮੇਰੀ ਟੈਂਥ ਕਲਾਸ ਆ, ਸਾਰੇ ਇੰਨਾ ਪ੍ਰੈਸ਼ਰ ਪਾਉਂਦੇ ਆ, ਟਿਊਸ਼ਨ ਵਾਲੇ ਮੈਮ, ਪਾਪਾ ਹੋਣੀ ਸਾਰੇ, ਕਿ ਪੜ੍ਹਨਾ ਵਾ, ਮੈਰਿਟ ਲਿਆਉਣੀ ਆ। ਮੈਨੂੰ ਕੁਛ ਨਹੀਂ ਸਮਝ ਆਉਂਦਾ। ਤੁਹਾਨੂੰ ਪਤਾ ਨਾਈਨਥ 'ਚ ਵੀ ਮੇਰੇ ਥੋੜ੍ਹੇ ਜਿਹੇ ਮਾਰਕਸ ਘੱਟ ਆਏ ਸੀ, ਉਦੋਂ ਵੀ ਸਾਰਿਆਂ ਨੇ ਇੰਨਾ ਮੈਨੂੰ ਬੋਲਿਆ ਸੀਗਾ। ਮੈਨੂੰ ਨਹੀਂ ਪਤਾ, ਮੈਂ ਵੀ ਖਿਝ ਜਾਂਦੀ ਆ।
ਪਰ ਨਾਈਨਥ ਕਲਾਸ ਪਾਸ ਹੋਈ ਨੂੰ ਸਾਲ ਹੋ ਗਿਆ, ਤੂੰ ਸਾਲ ਦੀ ਇੱਕੋ ਗੱਲ ਸੋਚੀ ਜਾ ਰਹੀ ਹੈ।
ਮੈਨੂੰ ਨਹੀਂ ਪਤਾ ਦੀਦੀ, ਪਰ ਮੇਰੇ ਬੜਾ ਪ੍ਰੈਸ਼ਰ ਆ ਦਿਮਾਗ ਤੇ।
ਅੱਛਾ ਚੱਲ ਏਦਾਂ ਕਰ, ਤੂੰ ਅ, ਉੱਪਰ ਚੱਲ, ਮੈਂ ਆਉਂਦੀ ਹਾਂ, ਠੀਕ ਆ?
ਆ ਦੇਖ।
ਹੂੰ।
ਕੀ ਆ ਇਹ?
ਪਾਣੀ ਦੀ ਬੋਤਲ।
ਪਾਣੀ ਦੀ ਬੋਤਲ ਆ।
ਹੂੰ।
ਕਿੰਨੀ ਹਲਕੀ ਆ ਨਾ, ਫੜ।
ਹੂੰ, ਹਲਕੀ ਆ।
ਹਲਕੀ ਆ। ਤੂੰ ਇਹਨੂੰ ਕੰਟੀਨਿਊਸਲੀ ਇਦਾਂ ਕਰਕੇ ਕਿੰਨੀ ਦੇਰ ਲਈ ਫੜ ਸਕਦੀ ਆ?
ਥੋੜੀ ਦੇਰ ਲਈ।
ਹਲਕੀ ਜਿਹੀ ਬੋਤਲ ਕਿੰਨੀ ਕੁ ਦੇਰ ਫਿਰ ਵੀ?
ਜ਼ਿਆਦਾ ਦੇਰ ਫੜੂੰਗੀ ਤੇ ਬਾਅਦ ਦੁਖਣ ਲੱਗੂਗੀ ਨਾ ਹੱਥ। ਡੇਢ ਕੁ ਘੰਟਾ ਬਸ।
ਡੇਢ ਘੰਟਾ ਫੜ ਸਕਦੀ ਆ ਤੂੰ ਇਹਨੂੰ?
ਹੂੰ, ਉਹ ਵੀ ਬੜੀ ਮੁਸ਼ਕਲ।
ਜੇ ਅਸੀਂ ਇਹਨੂੰ ਕੰਟੀਨਿਊਸਲੀ ਇਦਾਂ ਰੱਖੀ, ਡੇਢ ਘੰਟਾ ਫੜ ਸਕਦੀ ਆ। ਹੌਲੀ ਹੌਲੀ ਤੇਰੀ ਬਾਂਹ ਦੁਖਣ ਲੱਗ ਜਾਏਗੀ ਨਾ।
ਹੂੰ।
ਡੇਢ ਘੰਟੇ ਤੋਂ ਬਾਅਦ ਕਿਉਂ ਨਹੀਂ ਫੜ ਸਕਦੀ? ਹਲਕੀ ਜਿਹੀ ਤੇ ਬੋਤਲ ਆ।
ਪਤਾ ਨਹੀਂ।
ਜੇ ਅਸੀਂ ਕਿਸੇ ਵੀ ਚੀਜ਼ ਨੂੰ ਸਮੇਂ ਤੋਂ ਜ਼ਿਆਦਾ ਦੇਰ ਲਈ ਫੜ ਕੇ ਰੱਖਾਂਗੇ ਤੇ ਫਿਰ ਦੁਖਣ ਲੱਗ ਜਾਏਗੀ ਨਾ, ਭਾਵੇਂ ਸਾਡਾ ਦਿਮਾਗ ਹੋਵੇ ਤੇ ਭਾਵੇਂ ਇਹ ਪਾਣੀ ਦੀ ਬੋਤਲ ਹੋਵੇ।
ਹੂੰ।
ਇੱਕ ਸਾਲ ਪਹਿਲਾਂ ਦੀ ਗੱਲ ਤੂੰ ਹਜੇ ਤੱਕ ਫੜ ਕੇ ਬੈਠੀ ਆ, ਹਜੇ ਤੱਕ ਆਪਣੇ ਦਿਮਾਗ ਦੇ ਵਿੱਚ ਰੱਖੀ ਆ। ਉਹੀ ਗੱਲ ਨੇ ਤੇਰੇ ਦਿਮਾਗ ਦੇ ਵਿੱਚ ਸਟ੍ਰੈਸ ਪੈਦਾ ਕੀਤਾ ਹੋਇਆ, ਤੂੰ ਖਿੱਝ ਕੇ ਸਾਰਿਆਂ ਨੂੰ ਬੋਲਦੀ ਪਈ ਆ। ਸਾਰਿਆਂ ਕੋਲੋਂ ਤੂੰ ਗਲਤ ਵੀ ਸੁਣਦੀ ਪਈ ਤੇ ਗਲਤ ਬਣਦੀ ਵੀ ਪਈ ਆ।
ਹੂੰ।
ਕੋਈ ਵੀ ਪ੍ਰੋਬਲਮ ਆ ਜ਼ਿੰਦਗੀ ਦੇ ਵਿੱਚ, ਸਮੇਂ ਦੇ ਨਾਲ ਤੇ ਸਮੇਂ ਰਹਿੰਦੇ ਸਾਨੂੰ ਉਹ ਪ੍ਰੋਬਲਮ ਉੱਥੇ ਛੱਡ ਦੇਣੀ ਚਾਹੀਦੀ ਆ। ਇੱਕ ਸਾਲ ਹੋ ਗਿਆ ਤੂੰ ਉਹ ਚੀਜ਼ ਨੂੰ ਫੜ ਕੇ ਰੱਖਿਆ, ਕੀ ਮਿਲਿਆ?
ਕੁਛ
ਉਲਟਾ ਖਿਜੀ ਰਹਿੰਦੀ ਹੈ ਨਾ। ਕਿੱਥੇ ਪਿਛਲੇ ਸਾਲ ਕਿੰਨੀ ਖੁਸ਼ ਰਹਿੰਦੀ ਸੀ, ਫਰੈਂਡਸ ਦੇ ਨਾਲ ਜਾਂਦੀ ਸੀ ਘੁੰਮਣ ਵਾਸਤੇ, ਘਰਦਿਆਂ ਨਾਲ ਵੀ ਕਿੰਨਾ ਪਿਆਰ ਸੀ।
ਹੂੰ। ਹੂੰ।
ਜੇ ਘਰ ਦੇ ਤੁਹਾਨੂੰ ਨੰਬਰਾਂ ਵਾਸਤੇ ਕਹਿ ਰਹੇ ਆ, ਕਿਸੇ ਚੀਜ਼ ਲਈ ਕਹਿ ਰਹੇ ਆ, ਤੇ ਅਸੀਂ ਉਸ ਚੀਜ਼ ਨੂੰ ਫੜ ਕੇ ਨਹੀਂ ਰੱਖਣਾ, ਬਸ ਅਸੀਂ ਮਿਹਨਤ ਕਰਨੀ ਆ, ਬਾਕੀ ਤੇ ਮਹਾਰਾਜ ਨੇ ਫਲ ਦੇਣਾ ਆ।
ਹੂੰ।
ਕੋਈ ਵੀ ਚੀਜ਼ ਹੈ, ਜ਼ਰੂਰੀ ਨਹੀਂ ਕਿ ਪੜ੍ਹਾਈ ਨੂੰ ਲੈ ਕੇ ਜਾਂ ਕਿਸੇ ਵੀ ਚੀਜ਼ ਨੂੰ ਸਟ੍ਰੈਸ ਆ, ਕੋਈ ਦੁੱਖ ਦੇ ਰਿਹਾ, ਕੋਈ ਕੁਝ ਬੋਲ ਰਿਹਾ, ਉਹਨੂੰ ਉੱਥੇ ਹੀ ਛੱਡ ਦਿਓ, ਲੀਵ ਕਰ ਦਿਓ। ਠੀਕ ਹੈ, ਥੋੜੀ ਦੇਰ ਲਈ ਉਹ ਆਪਣੇ ਦਿਮਾਗ ਦੇ ਵਿੱਚ ਆਉਂਦੀ, ਇਹਨੂੰ ਭੁਲਾਉਣਾ ਥੋੜਾ ਜਿਹਾ ਔਖਾ ਹੁੰਦਾ ਆ, ਬਟ ਜੇ ਸਟਿਲ ਅਸੀਂ ਉਹ ਚੀਜ਼ ਨੂੰ ਲੈ ਕੇ ਚੱਲਦੇ ਰਵਾਂਗੇ, ਚੱਲਦੇ ਰਵਾਂਗੇ ਤੇ ਖਰਾਬ ਕੌਣ ਹੋ ਰਿਹਾ?
ਹੂੰ।
ਸਟ੍ਰੈਸ ਦੀ ਆਊਟਪੁੱਟ ਕੀ ਨਿਕਲਦੀ ਪਈ ਕਿ ਤੂੰ ਸਭ ਨੂੰ, ਮੰਮੀ ਪਾਪਾ ਨੂੰ, ਸਭ ਨੂੰ ਖਿੱਚ ਕੇ ਬੋਲ ਰਹੀ ਆ। ਇਹ ਪਾਣੀ ਦੀ ਬੋਤਲ ਵਾਂਗੂ ਹੀ ਹੁੰਦੀਆਂ ਨੇ ਸਾਡੀਆਂ ਕੁਝ ਪ੍ਰੋਬਲਮਸ, ਜਿਹੜੀਆਂ ਅਸੀਂ ਜ਼ਿਆਦਾ ਦੇਰ ਤੱਕ ਫੜ ਕੇ ਰੱਖਾਂਗੇ, ਕੀ ਹੋਏਗਾ? ਤੰਗ ਹੋਵਾਂਗੇ ਨਾ ਆਪ ਹੀ ਇਹਨੂੰ।
ਹੂੰ, ਸਾਨੂੰ ਵੀ ਦਰਦ ਹੋਏਗਾ।
ਬਿਲਕੁਲ। ਤੇ ਤੂੰ ਆਪਣੇ ਆਪ ਨੂੰ ਤੰਗ ਕਰਨਾ ਚਾਹੁੰਦੀ ਹੈ। ਤੂੰ ਤੰਗ ਹੋ ਰਹੀ ਹੈ, ਤੇਰੇ ਨਾਲ ਤੇਰੇ ਘਰ ਦੇ ਵੀ ਤੰਗ ਹੋ ਰਹੇ, ਤੇਰਾ ਫਰੈਂਡ ਸਰਕਲ ਵੀ ਤੰਗ ਹੋ ਰਿਹਾ ਕਿ ਮੰਨਤ ਇੱਕਦਮ ਚੇਂਜ ਕਿਵੇਂ ਹੋ ਗਈ।
ਹੂੰ।
ਉਹ ਸਟ੍ਰੈਸ ਹੌਲੀ ਹੌਲੀ ਤੇਰੇ ਅੰਦਰ ਵੜਦਾ ਗਿਆ, ਵੜਦਾ ਗਿਆ, ਵੜਦਾ ਗਿਆ ਤੇ ਤੂੰ ਅੱਜ ਇੰਨੀ ਖਿਝ ਕੇ ਬੋਲਦੀ ਆ ਸਾਰਿਆਂ ਨੂੰ। ਇਸ ਕਰਕੇ ਜਿਹੜੀ ਵੀ ਚੀਜ਼ ਹੈ, ਉਹ ਪ੍ਰੋਬਲਮ ਹੁੰਦੀ ਹੈ, ਉਹਨੂੰ ਛੱਡ ਦਿਆ ਕਰ, ਇਹਨਾਂ ਸੋਚਣਾ ਨਹੀਂ ਆ। ਜਿੰਨਾ ਜ਼ਿਆਦਾ ਆਪਾਂ ਸੋਚਾਂਗੇ, ਅਸੀਂ ਆਪਣਾ ਦਿਮਾਗ ਹੀ ਖਰਾਬ ਕਰਦੇ ਹਾਂ, ਕਿਸੇ ਦਾ ਕੁਝ ਨਹੀਂ ਜਾਣਾ ਇਹਦੇ ਵਿੱਚ।
ਹੂੰ।
ਨੰਬਰ ਜਿਹੜੇ ਨੰਬਰ ਹੈ ਨਾ ਤੇ ਕੋਈ ਵੀ ਰਿਜ਼ਲਟ ਸਾਡੀ ਕੁਆਲਿਟੀ ਜਿਹੜੀ ਆ ਉਹਨੂੰ ਡਿਫਾਈਨ ਨਹੀਂ ਕਰ ਸਕਦਾ। ਕੁਆਂਟੀਟੀ 'ਚ ਤੇ ਕੁਆਲਿਟੀ 'ਚ ਫਰਕ ਹੁੰਦਾ। ਤੂੰ ਘਰਦਿਆਂ ਦੀ ਫਿਕਰ ਨਾ ਕਰ, ਘਰਦਿਆਂ ਨਾਲ ਮੈਂ ਗੱਲ ਕਰ ਲੂੰਗੀ, ਬਸ ਤੂੰ ਆਪਣੀ ਪੜ੍ਹਾਈ ਵੱਲ ਧਿਆਨ ਦੇ ਤੇ ਅੱਜ ਤੋਂ ਬਾਅਦ ਜਿਹੜੀ ਪੁਰਾਣੀ ਇੱਕ ਸਾਲ ਦੀ ਗੱਲ ਆ ਨਾ, ਇਸ ਬੋਤਲ ਵਾਂਗੂ ਉਹਨੂੰ ਵੀ ਛੱਡ ਦੇ।
ਠੀਕ ਆ?
ਹੂੰ।
ਹੁਣ ਖੁਸ਼ ਰਹਿ ਕੇ ਬੋਲਣਾ ਸਾਰਿਆਂ ਦੇ ਨਾਲ ਤੇ ਖਿੱਝ ਕੇ ਤੇ ਬਿਲਕੁਲ ਨਹੀਂ ਬੋਲਣਾ ਮੰਮੀ ਡੈਡੀ ਨੂੰ।
ਹੂੰ। ਠੀਕ।
ਦੇਖ, ਮੰਮੀ ਸਾਰਾ ਦਿਨ ਕੰਮ ਕਰਦੇ, ਜੇ ਥੋੜੀ ਜਿਹੀ ਹੈਲਪ ਤੂੰ ਕਰਾ ਦੇਂਗੀ, ਕੁਝ ਵੀ ਨਹੀਂ ਹੋਏਗਾ, ਕਿਉਂਕਿ ਕੰਮ ਵੀ ਤਾਂ ਸਾਡੇ ਲਈ ਕਰਦੇ ਆ ਨਾ।
ਹੂੰ।
ਚਲੋ ਹੁਣ ਉੱਠ ਤੇ ਭਾਂਡੇ ਮਾਂਜ। ਚਲ ਆ ਜਾ ਚੱਲੀਏ। ਤੇ ਆ ਪਾਣੀ ਦੀ ਬੋਤਲ ਵੀ ਰੱਖ ਦੇ ਤੇ ਇਹਦੇ ਨਾਲ ਆਪਣੀਆਂ ਪ੍ਰੋਬਲਮਸ ਵੀ ਰੱਖ ਦੀ ਹੁਣ।
ਹੂੰ।
ਠੀਕ ਆ, ਚਲੋ।